ਉਹ ਜਿਹੜਾ ਰੁਕਿਆ ਤੇ ਇਹ ਭੰਜ ਲੱਗਾ ਇਹਦੇ ਕੋਲੋਂ 273 ਗ੍ਰਾਮ ਦਾ ਗ੍ਰਾਮ ਹੋਈ ਹੈ ਜਦੋਂ ਇਹਨੂੰ ਕਸ਼ਿਸ਼ ਕੀਤੀ ਤਾਂ ਪਿਸ਼ੋਕੜ ਦੇਖਿਆ ਤੇ 6 ਪਰਚੇ 'ਤੇ ਪਹਿਲਾਂ ਹੀ ਦਰਸੀਏ ਜਿਹੜਾ ਨੈਕਸਸ ਹੈ ਕਿੱਥੋਂ ਕਿੱਥੋਂ ਲੱਗੇ ਉਹਦਾ ਕੀ ਨੂੰ ਇਹਨੂੰ ਸੇਵ ਕਰਦਾ ਜੀ ਕਿਸਰਾ ਹਾਂਜੀ ਸਰ ਕੱਲ ਜਿਹੜੇ ਬੰਦੇ ਫੜੇ ਗਏ ਉਹ ਮੈਂ ਬਾਰੇ ਦੱਸਿਓ ਵੀ ਕੀ ਮੰਨਦਾ ਹੈ ਤੇ ਆਕਾਸ਼ਦੀਪ ਸਿੰਘ ਦਾ ਪੁੱਤਰ ਬਖਸ਼ੀਤ ਸਿੰਘ ਬਾਲੀਆ ਪਿੰਡ ਦਾ ਜੀ ਜਿਹੜੀ ਸਾਡੇ ਜੇ ਅਸੇ ਤੁਲਵ ਦਰਸ਼ਨ ਨੇ ਡਾਕਾ ਪੰਦੀ ਗ੍ਰਹ ਰੋਕਿਆ ਤੇ ਇਹ ਭੰਜ ਲੱਗਾ ਇਹਦੇ ਕੋਲੋਂ 273 ਗ੍ਰਾਮ ਤਰਕਾਮ ਹੋਈ ਹੈ ਜਦੋਂ ਇਹਨੂੰ ਕਸ਼ਿਸ਼ ਕੀਤੀ ਤਾਂ ਪਿਛੋਕੜ ਦੇਖਿਆ ਤੇ 6 ਪਰਚੇ ਤੇ ਪਹਿਲਾਂ ਹੀ ਦਰਸੀਏ ਤੇ ਇਹ ਬੇਲੌਂਗ ਸੀਗਾ ਇਹਨੂੰ ਫੜਿਆ ਗਿਆ ਰਿਕਵਰੀ ਹੋ ਗਈ ਹੈ ਜੀ ਰਸਾਇਰੀ ਦੀ ਪੈ ਗਈ ਹੈ ਜਿਹਦਾ ਪੁਲਿਸ ਰਿਮਾਂਡ ਲੈ ਰਿਹਾ ਹੈ ਫਿਰ ਇਹਦਾ ਜਿਹੜਾ ਨੈਕਸਸ ਆ ਕਿੱਥੋਂ-ਕਿੱਥੋਂ ਲੈ ਕੇ ਆਉਂਦਾ ਕਿੰਨੂੰ ਕਿੰਨੂੰ ਸੇਲ ਕਰਦਾ ਜਿਉ ਸਾਰਾ ਖੰਗਾ ਲਿਆ ਜਾ ਰਿਹਾ ਸਰ ਕਿੰਨੀ ਰਿਕਵਰੀ ਹੋਈ ਹੈ 274 ਗ੍ਰਾਮ ਹੈ ਰਿਕਵਰੀ ਹੋਈ ਹੈ ਜੋ ਕਮਰਸ਼ੀਅਲ ਕੁਆਲਿਟੀ ਚ ਆਉਂਦੀ ਹੈ ਇਹਦਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਜੀ ਕਿਹੜੇ-ਕਿਹੜੇ ਬੰਦੇ ਨਾਲ ਲਿੰਕ ਨਹੀਂ ਕੋਈ ਡਰਗਮਨ ਨਹੀਂ ਕਿ ਡਰਗਮਨ ਹੀ ਨਹੀਂ ਹੈ ਇਹਦੇ ਵਿੱਚ ਜਿਹੜੇ-ਜਿਹੜੇ ਬੰਦਿਆਂ ਨਾਲ ਕੋਈ ਜਿਨ੍ਹਾਂ ਨਾਲ ਲਿੰਕ ਨੇ ਅਸੀਂ ਇਹਨਾਂ ਨੂੰ ਨੋਮੀਨੇਟਿਵ ਵੀ ਕੀਤਾ ਅਸੀਂ ਉਹਨਾਂ ਨੂੰ ਰੈਸਟ ਕਰਾਂਗੇ ਤੇ ਵਰਤਮਾਨ ਤਰਕ ਵੀ ਕਰਾਂਗੇ ਇਸ ਤੋਂ ਇਲਾਵਾ ਵੀ ਕਿ ਹੋਇਆ ਜੀ ਇਸ ਤੋਂ ਇਲਾਵਾ ਇੱਕ ਮਹੀਨੇ ਦੇ ਵਿੱਚ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ ਇੱਕ ਆਦਮੀ ਕੋਲੋਂ 3 ਕਿਲੋ ਹੈਰਨ ਮਿਲੀ ਸੀ ਇੱਕ ਤੋਂ 2 ਕਿਲੋ ਮਿਲੀ ਸੀ ਤੇ ਬਾਕੀ ਕਮਰਸ਼ੀਅਲ ਕੁਆਲਿਟੀ ਦੇ 7-8 ਪਾਚੇ ਦਰਜ ਨੇ ਉਹ ਜਿੰਨੇ ਵੀ ਹੈਗੇ ਇਹਨਾਂ ਦਾ ਲਿਕਡ ਬੰਦੇ ਸਾਰੇ ਟੋਟਲੀ ਅਰੈਸਟ ਕਰਕੇ ਤੇ ਜੇਲ੍ਹ ਭੇਜੇ ਜਾ ਚੁੱਕੇ ਨੇ ਸਰ ਜਿੱਦਾਂ ਪੰਜਾਬ ਉਸ ਕਾਫੀ ਨਸ਼ੇ ਦੇ ਮਤਲਬ ਵਿਰਧ ਹੋਈ ਆ ਕੋਸ਼ਿਸ਼ ਕਰ ਰਹੇ ਲੇਕਿਨ ਨਸ਼ਾ ਫਿਰ ਵੀ ਅਜੇ ਕੋਈ ਖਤਮ ਹੋਣ ਦਾ ਨਾਮ ਨਹੀਂ ਜਿਸ ਸਬ ਨਾਲ ਪੰਜਾਬ ਸਰਕਾਰ ਨਾਲ ਸਾਡੇ ਸੀਨੀਅਰ ਆਫਿਸਰਾਂ ਨਾਲ ਆਪਰੇਸ਼ਨ ਚੱਲਦੇ ਨੇ ਕੰਟੀਨਿਊ ਚੱਲ ਰਹੇ ਨੇ ਕਿ ਚਗੀਰ ਕਵਰੀਆਂ ਹੋ ਰਹੀਆਂ ਰਿਕਵਰੀਆਂ ਦੇ ਨਾਲ ਨਾਲ ਸਾਡਾ ਜ਼ਰੂਰ ਇੱਕ ਇਹ ਵੀ ਇਹ ਉਦੇਸ਼ ਹੈਗਾ ਇਹ ਵੀ ਸਾਨੂੰ ਆਰਡਰ ਨੇ ਹੁਮ ਨੇ ਕਿ ਜਿਹੜੀਆਂ ਇਹਨਾਂ ਨੇ ਨਸ਼ੇ ਤੋਂ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਸੀਜ਼ ਤਫਰੀਜ਼ ਕਰ ਰਹੇ ਹਾਂ ਸਰ ਜੰਡਿਆਲਾਗੁਰੂ ਦੇ ਵਿੱਚ ਵੀ ਕੋਈ ਹੈ ਜੀ ਉਹ ਆਪਣੀ ਪ੍ਰਾਪਰਟੀ ਸੀਜ਼ ਲਈ ਅਸੀਂ ਅਡਾਟੀ ਬਾਈ ਕਰ ਲਿਆ ਨੇ ਜੰਡਿਆਲੇ ਦੇ 13 13 ਬੰਦੇ ਜੀ ਇਸ ਲੀਏ ਦੇ ਉਹਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਪ੍ਰਾਪਰਟੀ ਔਰ ਸਾਰੇ ਦੇ ਸਾਰੇ ਕਾਨੂੰਨ ਅਨੁਸਾਰ ਸੀਜ਼ ਤਫਰੀਜ਼ ਹੋਣਗੇ ਹਾਂਜੀ ਸਰ ਕੱਲ ਜਿਹੜੇ ਬੰਦੇ ਖੜੇ ਗਏ ਉਹ ਮੈਨੂੰ ਬਾਰੇ ਦੱਸੋ ਵੀ ਕੀ ਮੰਗਦਾ ਹੈ ਇਹ ਆ ਕਾਸ਼ਦੀਪ ਸਿੰਘ ਅੰਤਰ ਬਖਸ਼ੀ ਸਿੰਘ ਬਾਲੀਆ ਪਿੰਡ ਦਾ ਜੀ ਇਹਦੀ ਸਾਡੇ ਜੇ ਅਸੀਂ ਦਲਵਰਸ਼ਨ ਨੇ ਡਾਕਾ ਪੰਦੀ ਗਾਂ ਰੋਕਿਆ ਤੇ ਇਹ ਭਜ ਲੱਗਾ ਇਹਦੇ ਕੋਲੋਂ 273 ਗ੍ਰਾਮ ਹਰਗ੍ਰਾਮ ਹੋਈ ਹੈ ਜਦੋਂ ਇਹਨੂੰ ਕਸ਼ਿਸ਼ ਕੀਤੀ ਇਹਦਾ ਪਿਸ਼ੋਕੜ ਦੇਖਿਆ ਤੇ 6 ਪਰਚੇ ਤੇ ਪਹਿਲਾਂ ਹੀ ਦਰਸੀ ਗਏ ਤੇ ਇਹ ਬੇਲੌਂਗ ਸੀਗਾ ਇਹਨੂੰ ਫੜਿਆ ਗਿਆ ਰਿਕਵਰੀ ਹੋ ਗਈ ਹੈ ਜੀ ਰਾਸਥੀ ਦੀ ਪੈ ਗਈ ਹੈ ਜਿਹਦਾ ਪੁਲਿਸ ਰਿਮਾਂਡ ਲੈ ਰਹੇ ਆ ਫਿਰ ਇਹਦਾ ਜਿਹੜਾ ਨੈਕਸਸ ਆ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਕਿਹਨੂੰ ਕਿਹਨੂੰ ਸੇਲ ਕਰਦਾ ਜਿਉ ਸਾਰਾ ਖੰਗਾ ਲਿਆ ਜਾ ਰਿਹਾ ਹੈ ਸਰ ਕਿੰਨੀ ਰਿਕਵਰੀ ਹੋਈ ਹੈ 274 ਗ੍ਰਾਮ ਹਰਨ ਹੋਈ ਹੈ ਜੋ ਕਮਰਸ਼ੀਅਲ ਕੁਆਲਿਟੀ ਚ ਆਉਂਦੀ ਹੈ ਇਹਦਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਜੀ ਕਿ ਕੋਈ ਜਿਹੜੇ ਬੰਦੇ ਦਾ ਲਿੰਕ ਨਹੀਂ ਕੋਈ ਡਰਗਮਨ ਨਹੀਂ ਕਿ ਡਰਗਮਨ ਹੀ ਨਹੀਂ ਹੈ ਇਹਦੇ ਵਿੱਚ ਜਿਹੜੇ ਜਿਹੜੇ ਬੰਦੇ ਦਾ ਕੋਈ ਜਿਨ੍ਹਾਂ ਦਾ ਲਿੰਕ ਨਹੀਂ ਅਸੀਂ ਇਹਨਾਂ ਨੂੰ ਨੋਮੀਨੇਟ ਵੀ ਕੀਤਾ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਵਰਤਮਾਨ ਤਰਕ ਵੀ ਕਰਾਂਗੇ ਇਸ ਤੋਂ ਇਲਾਵਾ ਵੀ ਪਈ ਹੈ ਜੀ ਇਸ ਤੋਂ ਇਲਾਵਾ ਆਇ ਇੱਕ ਮਹੀਨੇ ਦੇ ਵਿੱਚ ਹੀ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ ਇੱਕ ਆਦਮੀ ਕੋਲੋਂ 3 ਕਿਲੋ ਹਰਨ ਮਿਲੀ ਸੀ ਇੱਕ ਤੋਂ 2 ਕਿਲੋ ਮਿਲੀ ਸੀ ਤੇ ਬਾਕੀ ਕਮਰਸ਼ੀਅਲ ਕੁਆਲਿਟੀ ਦੇ ਸਾਡੇ 7-8 ਪਰਚੇ ਦਰਜ ਨੇ ਉਹ ਜਿੰਨੇ ਵੀ ਹੈਗੇ ਇਹਨਾਂ ਦਾ ਲਿੰਕੜ ਬੰਦੇ ਸਾਰੇ ਟੋਟਲ ਹੀ ਅਰੈਸਟ ਕਰਕੇ ਤੇ ਜੇਲ੍ਹ ਭੇਜੇ ਜਾ ਚੁੱਕੇ ਨੇ ਸਰ ਜਿੱਦਾਂ ਹੁਣ ਪੰਜਾਬ ਉਸ ਕਾਫੀ ਨਕਸ਼ੇ ਦੇ ਮਤਲਬ ਵਿਰਧ ਹੋਈ ਆ ਕੋਸ਼ਿਸ਼ ਕਰ ਰਹੀ ਹੈ ਲੇਕਿਨ ਨਸ਼ਾ ਫਿਰ ਵੀ ਅਜੇ ਕੋਈ ਖਤਮ ਹੋਣ ਦਾ ਨਾਮ ਨਹੀਂ ਹੈ ਜਿਸ ਸਮਾਂ ਨਾਲ ਪੰਜਾਬ ਸਰਕਾਰ ਨਾਲ ਸਾਡੇ ਸੀਨੀਅਰ ਆਫੀਸਰਾਂ ਨਾਲ ਆਪਰੇਸ਼ਨ ਚੱਲਦੇ ਨੇ ਕੰਟੀਨਿਊ ਚੱਲ ਰਹੇ ਨੇ ਕਿ ਚਗੀਰ ਕਵਰੀਆਂ ਹੋ ਰਹੀਆਂ ਕਵਰੀਆਂ ਦੇ ਨਾਲ ਨਾਲ ਸਾਡਾ ਜ਼ਰੂਰ ਇੱਕ ਇਹ ਵੀ ਇਹ ਉਦੇਸ਼ ਹੈਗਾ ਇਹ ਵੀ ਸਾਨੂੰ ਆਰਡਰ ਨੇ ਉਹਨੇ ਵੀ ਜਿਹੜੀਆਂ ਇਹਨਾਂ ਨੇ ਨਸ਼ੇ ਤੋਂ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਸੀਜ਼ ਤਫਰੀਜ਼ ਕਰ ਰਿਹਾ ਜੀ ਸਰ ਜੰਡਿਆਲਾਗੁਰੂ ਦੇ ਵਿੱਚ ਵੀ ਕੋਈ ਹੈ ਜੀ ਉਹ ਆਪਣੀ ਪ੍ਰਾਪਰਟੀ ਸੀਜ਼ ਹੈ ਅਸੀਂ ਅਡਾਟੀ ਬਾਈ ਕਰ ਲਿਆ ਨੇ ਜੰਡਿਆਲੇ ਦੇ 13 13 ਬੰਦੇ ਜੀ ਸੀਰੀਏ ਦੇ ਉਹਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਪ੍ਰਾਪਰਟੀ ਔਰ ਸਾਰੇ ਦੇ ਸਾਰੇ ਕਾਨੂੰਨ ਅਨੁਸਾਰ ਇਹ ਸੀਜ਼ ਤਫਰੀਜ਼ ਹੋਣਗੇ ਓਕੇ ਸਰ